ਲਓ ਜੀ, ਆ ਨਵੀਂ ਸੁਣ ਲਓ। ਅੱਜ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਹੋਏ ਐਕਸੀਡੈਂਟ ਬਾਰੇ ਇੱਕ ਨਵੇਂ ਤੇ ਵੱਡੇ ਖੁਲਾਸੇ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਖੁਲਾਸਾ ਇਹ ਹੋ ਰਿਹਾ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹਿਮਾਚਲ ਪ੍ਰਦੇਸ਼ 'ਚ ਨਹੀਂ ਸੀ ਹੋਇਆ, ਕਿਤੇ ਹੋਰ ਹੋਇਆ ਸੀ। ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਇਹ ਖੁਲਾਸਾ ਕੀਤਾ ਕਿਸ ਨੇ ਹੈ, ਕਿਹੜੇ ਤੱਥਾਂ ਸਬੂਤਾਂ ਨਾਲ ਕੀਤਾ ਹੈ, ਕਿਵੇਂ ਖੁਲਾਸਾ ਕੀਤਾ ਹੈ ਤੇ ਹੁਣ ਅੱਗੇ ਉਹ ਕੀ ਕਾਰਵਾਈ ਕਰਨ ਦੀ ਗੱਲ ਕਰ ਰਹੇ ਨੇ, ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਹੋਰ ਵੀ ਕਈ ਵੱਡੇ ਸਵਾਲ ਜਿਹੜੇ ਉੱਠ ਚੁੱਕੇ ਨੇ, ਉਹ ਵੀ ਤੁਹਾਨੂੰ ਅੱਗੇ ਦੱਸਦੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਦੇ ਵਿੱਚ ਲਿਖਿਓ ਤੇ ਜੇਕਰ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ। ਮਿੱਤਰ ਪਿਆਰਿਓ, ਅੱਜ ਰਾਜਵੀਰ ਜਵੰਦਾ ਬਾਰੇ ਨਵੀਂ ਖਬਰ ਆ ਰਹੀ ਹੈ। ਪਹਿਲਾਂ ਜਾਣਕਾਰੀ ਇਹ ਆਈ ਸੀ ਕਿ ਰਾਜਵੀਰ ਜਵੰਦਾ ਦਾ ਜਿਹੜਾ ਐਕਸੀਡੈਂਟ ਹੈ, ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋਇਆ ਤੇ ਹਿਮਾਚਲ ਦੇ ਵਿੱਚ ਬੱਦੀ ਰੋਡ ਦੇ ਉੱਪਰ ਹੋਇਆ। ਪਰ ਅੱਜ ਖਬਰਾਂ ਦੇ ਵਿੱਚ ਇੱਕ ਨਵੀਂ ਜਾਣਕਾਰੀ ਆਈ ਹੈ ਤੇ ਉਹ ਜਾਣਕਾਰੀ advocate Navkiran Singh Lawyers for Human Rights International ਦੇ ਜਨਰਲ ਸਕੱਤਰ ਨੇ ਔਰ ਉਹਨਾਂ ਨੇ ਪਿਛਲੇ ਦਿਨੀਂ ਰਾਜਵੀਰ ਜਵੰਦਾ ਦੇ ਹੋਏ ਐਕਸੀਡੈਂਟ ਬਾਰੇ ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਵੀ ਪਾਈ ਹੋਈ ਹੈ ਤੇ ਹੁਣ ਉਹਨਾਂ ਦੀ ਜਿਹੜੀ ਸੰਸਥਾ ਹੈ Lawyers for Human Rights International, ਉਹਦੇ ਵੱਲੋਂ ਖੁਲਾਸਾ ਕੀਤਾ ਗਿਆ ਕਿ ਇਹ ਜਿਹੜਾ ਐਕਸੀਡੈਂਟ ਹੈ, ਇਹ ਹਰਿਆਣਾ ਦੇ ਵਿੱਚ ਹੋਇਆ ਸੀ ਤੇ ਹਰਿਆਣਾ ਦੇ ਪਿੰਜੌਰ ਦੇ ਵਿੱਚ ਹੋਇਆ ਸੀ। ਔਰ ਉਹ ਇਹ ਕਹਿੰਦੇ ਨੇ ਕਿ ਇਹ ਜਾਣਕਾਰੀ ਜਿਹੜੀ ਪੁਲਿਸ ਦੇ ਕੋਲ ਡੀਡੀਆਰ ਦਰਜ ਹੋਈ ਸੀ, ਉਹਦੇ ਆਧਾਰ ਤੇ ਉਹ ਕਹਿੰਦੇ ਸਾਡੇ ਕੋਲ ਇਹ ਜਾਣਕਾਰੀ ਆਈ ਹੈ। ਔਰ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਸਭ ਤੋਂ ਪਹਿਲਾਂ ਗਾਇਕ ਰਾਜਵੀਰ ਜਵੰਦਾ ਨੂੰ ਚੱਕ ਕੇ ਤੇ ਇੱਕ ਪ੍ਰਾਈਵੇਟ ਸ਼ੌਰੀ ਹਸਪਤਾਲ ਲਿਜਾਇਆ ਗਿਆ, ਫਿਰ ਉਹਨਾਂ ਨੂੰ ਸਿਵਲ ਹਸਪਤਾਲ ਪੰਚਕੂਲਾ ਤੇ ਫਿਰ ਇੱਕ ਹੋਰ ਪ੍ਰਾਈਵੇਟ ਹਸਪਤਾਲ ਪੰਚਕੂਲਾ ਲਿਜਾਇਆ ਗਿਆ ਤੇ ਫਿਰ ਉਸ ਤੋਂ ਬਾਅਦ ਫੋਰਟਿਸ ਹਸਪਤਾਲ ਲਿਜਾਇਆ ਗਿਆ। ਔਰ ਜਨਰਲ ਸਕੱਤਰ ਨਵਕਿਰਨ ਸਿੰਘ ਜਿਹੜੇ, ਉਹਨਾਂ ਨੇ ਇਹ ਕਿਹਾ ਕਿ ਰਾਜਵੀਰ ਜਵੰਦਾ ਨੂੰ ਸਹੀ ਤੇ ਟਾਈਮ ਤੇ ਇਲਾਜ ਨਹੀਂ ਮਿਲਿਆ ਔਰ ਅਸੀਂ ਇਸ ਮਾਮਲੇ ਦੇ ਉੱਪਰ ਆਉਣ ਵਾਲੇ ਦਿਨਾਂ ਦੇ ਵਿੱਚ ਹਾਈ ਕੋਰਟ ਵੀ ਜਾਵਾਂਗੇ। ਪਹਿਲਾਂ ਵੀ ਐਡਵੋਕੇਟ ਨੇ, ਵਕੀਲ ਸਾਹਿਬ ਨੇ ਜਿਹੜੀ ਸ਼ਿਮਲਾ ਹਾਈ ਕੋਰਟ ਹੈ, ਉਹਦੇ ਵਿੱਚ ਇੱਕ ਕੇਸ ਪਟੀਸ਼ਨ ਪਾ ਦਿੱਤੀ ਹੋਈ ਆ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਲੱਖਾਂ ਜਿਹੜੇ ਅਵਾਰਾ ਪਸ਼ੂ ਨੇ, ਖਾਸ ਕਰ ਗਾਵਾਂ, ਉਹ ਸੜਕਾਂ ਤੇ ਫਿਰਦੀਆਂ ਨੇ, ਪਰ ਸਰਕਾਰਾਂ ਬਹੁਤ ਸੈਂਕੜੇ ਕਰੋੜਾਂ ਦੇ ਵਿੱਚ ਗਊ ਸੈਸ, ਗਊ ਟੈਕਸ ਲੈਂਦੀਆਂ ਨੇ, ਰੋਡ ਟੈਕਸ ਤੇ ਟੋਲ ਟੈਕਸ ਵੱਖਰਾ ਲੈਂਦੀਆਂ ਨੇ, ਪਰ ਸੜਕ ਸੁਰੱਖਿਆ ਬਿਲਕੁਲ ਵੀ ਨਹੀਂ ਹੈ। ਅਵਾਰਾ ਪਸ਼ੂ ਸੜਕਾਂ ਤੇ ਇੰਜ ਖੜੇ ਨੇ ਜਿਵੇਂ ਉਹਨਾਂ ਦਾ ਗੈਸਟ ਹਾਊਸ ਜਾਂ ਰੈਸਟ ਹਾਊਸ ਹੋਵੇ। ਤਾਂ ਪਹਿਲਾ ਕੇਸ ਜਿਹੜਾ ਪਾਇਆ ਜਾ ਗਿਆ, ਉਸ ਤੋਂ ਬਾਅਦ ਹੁਣ ਐਡਵੋਕੇਟ ਹੋਰਾਂ ਨੇ ਇਹ ਨਵੀਂ ਜਾਣਕਾਰੀ ਦਿੱਤੀ ਹੈ ਕਿ ਹਿਮਾਚਲ ਪ੍ਰਦੇਸ਼ 'ਚ ਨਹੀਂ, ਹਰਿਆਣਾ ਦੇ ਪੰਜੋਰ ਦੇ ਵਿੱਚ ਐਕਸੀਡੈਂਟ ਹੋਇਆ ਸੀ। ਐਕਸੀਡੈਂਟ ਉਦੋਂ ਹੋਇਆ ਜਦੋਂ ਰਾਜਵੀਰ ਜਵੰਦਾ ਘੁੰਮਣ ਦੇ ਲਈ ਸ਼ਿਮਲਾ ਵੱਲ ਜਾ ਰਹੇ ਸੀ। ਰਾਜਵੀਰ ਜਵੰਦਾ ਘੁੰਮਣ ਦੇ ਸ਼ੌਕੀਨ ਸੀ, ਅਸਲ 'ਚ ਉਹ ਜ਼ਿੰਦਗੀ ਨੂੰ ਮਾਣਨ ਤੇ ਜ਼ਿੰਦਗੀ ਨੂੰ ਜਿਉਣ ਦੇ ਸ਼ੌਕੀਨ ਸੀ। ਕੁਦਰਤ ਨਾਲ, ਕੁਦਰਤ ਦੀਆਂ ਵਾਦੀਆਂ ਨਾਲ, ਪਹਾੜਾਂ ਨਾਲ ਉਹਨਾਂ ਦਾ ਬਹੁਤ ਪਿਆਰ ਸੀ ਔਰ ਸਾਲ ਦੇ ਵਿੱਚ ਅੱਠ ਦਸ ਵਾਰ ਉਹ ਪਹਾੜੀ ਖੇਤਰ 'ਚ ਅਕਸਰ ਜਾਇਆ ਕਰਦੇ ਸੀ ਔਰ ਉਹਨਾਂ ਨੇ ਇਸ ਵਾਸਤੇ ਸਾਰਾ ਸਾਜੋ ਸਮਾਨ ਆਪਣਾ ਖਰੀਦਿਆ ਹੋਇਆ ਸੀ। ਪਿਛਲੇ ਦਿਨੀਂ ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਤਾਂ ਕਈ ਸਾਰੇ ਉਸ ਤੋਂ ਬਾਅਦ ਸਵਾਲ ਉੱਠੇ ਨੇ। ਇੱਕ ਜਿਹੜੇ ਸਤੀਸ਼ ਐਨਜੀਓ ਵਾਲੇ, ਉਹਨਾਂ ਨੇ ਬਹੁਤ ਵੱਡੇ ਸਵਾਲ ਇਲਾਜ ਕਰਨ ਵਾਲੇ ਹਸਪਤਾਲਾਂ ਤੇ ਉਠਾਏ। ਉਹਨਾਂ ਨੇ ਕਿਹਾ ਕਿ ਵੈਂਟੀਲੇਟਰ ਇੱਕ ਬੰਦੇ ਦੇ ਇਲਾਜ ਦੀ ਸਹੀ ਤਕਨੀਕ ਨਹੀਂ ਔਰ ਉਹਨਾਂ ਨੇ ਦੋਸ਼ ਲਾਏ ਸੀ ਕਿ ਜਾਨ ਜਾ ਚੁੱਕਣ ਦੇ ਬਾਅਦ ਵੀ ਪ੍ਰਾਈਵੇਟ ਹਸਪਤਾਲ ਬੰਦੇ ਨੂੰ ਵੈਂਟੀਲੇਟਰ ਤੇ ਰੱਖ ਕੇ ਬਣਾਉਟੀ ਤੇ ਝੂਠਾ ਸਾਹ ਦੇ ਦੇ ਕੇ ਜਿਹੜੇ ਵਾਰਸ ਨੇ ਮਰੀਜ਼ ਦੇ, ਉਹਨਾਂ ਤੋਂ ਪੈਸੇ ਬਟੋਰਦੇ ਰਹਿੰਦੇ ਨੇ। ਉਸ ਤੋਂ ਬਾਅਦ ਕੁਝ ਸਵਾਲ ਸੋਸ਼ਲ ਮੀਡੀਆ ਤੇ ਘੁੰਮਦੇ, ਕੁਝ ਚੈਨਲਾਂ ਨੇ ਉਹਦੀਆਂ ਪੋਸਟਾਂ ਬਣਾ ਕੇ ਵੀ ਪਾਈਆਂ ਨੇ। ਉਹ ਸਵਾਲ ਇਹ ਸਨ, ਕੁਝ ਲੋਕਾਂ ਨੇ ਇਹ ਸਵਾਲ ਪੁੱਛੇ ਕਿ ਰਾਜਵੀਰ ਜਵੰਦਾ ਦੇ ਸਿਰ ਦੇ ਹੈਲਮਟ ਦੇ ਵਿੱਚ ਕੈਮਰਾ ਹਰ ਵੇਲੇ ਲੱਗਾ ਹੁੰਦਾ ਸੀ ਜਦ ਉਹ ਜਾਂਦੇ ਨੇ ਔਰ ਉਹ ਕੈਮਰਾ ਔਨ ਹੁੰਦਾ ਸੀ, ਪਰ ਉਸ ਦਿਨ ਐਕਸੀਡੈਂਟ ਤੋਂ ਕੁਝ ਟਾਈਮ ਪਹਿਲਾਂ ਉਹ ਕੈਮਰਾ ਬੰਦ ਕਿਵੇਂ ਹੋ ਗਿਆ? ਦੂਜਾ ਸਵਾਲ ਕੁਝ ਲੋਕਾਂ ਨੇ ਇਹ ਪੁੱਛਿਆ ਕਿ ਰਾਜਵੀਰ ਜਵੰਦਾ ਦੇ ਜਿਹੜੇ ਦੋਸਤ ਨਾਲ ਗਏ ਸੀਗੇ, ਉਹ ਉਸ ਟਾਈਮ ਕਿੱਥੇ ਸੀ ਜਦੋਂ ਐਕਸੀਡੈਂਟ ਹੋਇਆ? ਤੇ ਇੱਕ ਸਵਾਲ ਕੁਝ ਲੋਕ ਇਹ ਵੀ ਪੁੱਛ ਰਹੇ ਨੇ ਕਿ ਗਾਇਕ ਰਾਜਵੀਰ ਜਵੰਦਾ ਦੇ ਦੋਸਤ ਹੁਣ ਤੱਕ ਚੈਨਲਾਂ ਤੇ ਮੀਡੀਆ ਦੇ ਵਿੱਚ ਸਾਹਮਣੇ ਕਿਉਂ ਨਹੀਂ ਆਏ ਕਿ ਇਹ ਐਕਸੀਡੈਂਟ ਕਿੱਦਾਂ ਹੋਇਆ, ਕਿਵੇਂ ਹੋਇਆ, ਕੀ ਵਾਪਰਿਆ? ਦੂਜੇ ਕਈ ਲੋਕ ਕਾਫੀ ਸਾਰੇ ਚੈਨਲਾਂ ਤੇ ਬਿਆਨ ਦਿੰਦੇ ਨਜ਼ਰ ਆਏ ਜਿਹੜੇ ਉੱਥੇ ਚਸ਼ਮਦੀਦ ਦੱਸੇ ਜਾਂਦੇ ਨੇ, ਪਰ ਉਹਨਾਂ ਦੇ ਦੋਸਤਾਂ ਚੋਂ ਕੁਝ ਲੋਕ ਪੁੱਛ ਰਹੇ ਨੇ ਕਿ ਇਹ ਸਥਿਤੀ ਲੋਕਾਂ ਨੂੰ ਆਪ ਸਪਸ਼ਟ ਕਿਉਂ ਨਹੀਂ ਕੀਤੀ ਗਈ। ਹੁਣ ਇਹ ਸਵਾਲ ਕਿੰਨੇ ਕੁ ਵਾਜਬ ਨੇ, ਇਹ ਤਾਂ ਤੁਸੀਂ ਦੱਸਿਓ, ਪਰ ਮੈਂ ਇੱਕ ਗੱਲ ਜ਼ੋਰ ਨਾਲ ਕਹੂੰਗਾ ਕਿ ਐਕਸੀਡੈਂਟ ਕਿਤੇ ਵੀ ਹੋਇਆ ਹੋਵੇ, ਐਕਸੀਡੈਂਟ ਤਾਂ ਹੋਇਆ, ਅਵਾਰਾ ਪਸ਼ੂਆਂ ਨਾਲ ਹੋਇਆ ਔਰ ਰਾਜਵੀਰ ਜਵੰਦਾ ਦੀ ਜਾਨ ਗਈ। ਇਹ ਤਿੰਨ ਗੱਲਾਂ ਤਾਂ ਪੱਕੀਆਂ ਨੇ। ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜ਼ਿੰਮੇਵਾਰ ਸਿੱਧਾ ਸਿੱਧਾ ਇਹ ਸਿਸਟਮ, ਇਹ ਸਰਕਾਰਾਂ ਨੇ। ਜਿਹੜਾ ਕੇਸ ਹਾਈ ਕੋਰਟ ਹਿਮਾਚਲ ਦੀ ਚ ਪਾਇਆ ਗਿਆ, ਉਹੀ ਪੰਜਾਬ ਦੀ ਚ ਵੀ ਪੈਣਾ ਚਾਹੀਦਾ। ਪੰਜਾਬ ਦੇ ਵਿੱਚ ਬੀਤੇ ਚਾਰ ਦਿਨਾਂ 'ਚ ਪੰਜ ਛੇ ਜਾਨਾਂ ਅਵਾਰਾ ਪਸ਼ੂਆਂ ਦੇ ਨਾਲ ਚਲੀਆਂ ਗਈਆਂ ਨੇ। ਬੀਤੇ ਦੋ ਦਿਨ ਪਹਿਲਾਂ ਪੰਜਾਬ ਦੇ ਮਾਨਸਾ ਦੇ ਵਿੱਚ ਦੋ ਵਿਅਕਤੀਆਂ ਦੀ ਜਾਨ ਅਵਾਰਾ ਪਸ਼ੂਆਂ ਨਾਲ ਟਕਰਾਉਣ ਕਰਕੇ ਹੋਈ ਹੈ ਔਰ ਦੋ ਅੱਡ-ਅੱਡ ਵਹੀਕਲਾਂ ਦੀ ਹੋਈ ਹੈ।
ਹੁਣ ਅੱਜ ਫੇਰ ਇੱਕ ਖਬਰ ਆਈ ਹੈ ਕਿ ਅਵਾਰਾ ਪਸ਼ੂ ਵਿੱਚ ਵੱਜਿਆ ਤੇ ਨੌਜਵਾਨ ਦੀ ਜਾਨ ਚਲੀ ਗਈ ਪੰਜਾਬ ਦੇ ਵਿੱਚ। ਹੁਣ ਤੁਸੀਂ ਦੇਖੋ, ਜਿਹੜੀਆਂ ਸਰਕਾਰਾਂ ਲੋਕਾਂ ਤੋਂ ਇੰਨਾ ਮੋਟਾ ਰੋਡ ਟੈਕਸ ਲੈਂਦੀਆਂ ਕਿ ਰੋਡ ਤੇ ਸੇਫਟੀ ਦੇਣਾ, ਸਾਫ਼ ਰੋਡ ਦੇਣਾ, ਅਵਾਰਾ ਪਸ਼ੂਆਂ ਨੂੰ ਰੋਡਾਂ ਸੜਕਾਂ ਤੋਂ ਪਾਸੇ ਰੱਖਣਾ, ਕੀ ਇਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ? ਕੀ ਸਰਕਾਰ ਦਾ ਕੰਮ ਸਿਰਫ ਟੈਕਸ ਬਟੋਰਨਾ ਹੈ? ਗਊ ਸੈਸ ਵੀ ਲਿਆ ਜਾਂਦਾ ਹੈ, ਸੈਂਕੜੇ ਕਰੋੜ ਰੁਪਈਆ ਗਊ ਸੈਸ ਇਕੱਠੇ ਹੋਣ ਦੀਆਂ ਖਬਰਾਂ ਆਉਂਦੀਆਂ ਨੇ। ਗਊ ਸੈਸ ਕਈ ਚੀਜ਼ਾਂ ਤੇ ਲਏ ਜਾਣ ਦੀ ਜਾਣਕਾਰੀ ਆ ਰਹੀ ਹੈ। ਸੋਸ਼ਲ ਮੀਡੀਆ ਤੇ ਜਾਣਕਾਰੀ ਆ ਰਹੀ ਹੈ ਕਿ ਗਊ ਸੈਸ ਬਿਜਲੀ ਦੇ ਬਿੱਲਾਂ ਦੇ ਵਿੱਚ ਔਰ ਸ਼ਰਾਬ ਦੀਆਂ ਬੋਤਲਾਂ ਦੇ ਵਿੱਚ ਉੱਪਰ ਔਰ ਸੀਮੈਂਟ ਤੱਕ ਦੀਆਂ ਬੋਤਲਾਂ ਦੇ ਉੱਪਰ ਪੂਰੇ ਦੇਸ਼ ਭਰ 'ਚ ਕਈ ਥਾਵਾਂ ਤੇ ਜਿਹੜਾ ਲਿਆ ਜਾਂਦਾ। ਤਾਂ ਫਿਰ ਇੰਨਾ ਟੈਕਸ ਲੈ ਕੇ ਤੇ ਸੈਂਕੜੇ ਕਰੋੜ ਰੁਪਈਆ ਜੇ ਇਕੱਠਾ ਹੁੰਦਾ, ਤਾਂ ਫਿਰ ਉਹਦੇ ਨਾਲ ਚੰਗੀਆਂ ਗਊ ਸ਼ਾਲਾਵਾਂ ਬਣਾ ਕੇ ਤੇ ਇਹ ਸਾਰੀਆਂ ਗਊਆਂ ਤੇ ਅਵਾਰਾ ਢੱਠਿਆਂ ਨੂੰ ਉਹਦੇ ਵਿੱਚ ਕਿਉਂ ਨਹੀਂ ਰੱਖਿਆ ਜਾ ਸਕਦਾ? ਰੱਖਿਆ ਜਾ ਸਕਦਾ। ਸਵਾਲ ਇਹ ਨਹੀਂ ਹੈ ਕਿ ਇਹਦੇ ਜ਼ਿੰਮੇਵਾਰ ਲੋਕ ਨਹੀਂ। ਕੁਝ ਲੋਕ ਇਹ ਕਹਿੰਦੇ ਨੇ ਕਿ ਲੋਕ ਦੋਸ਼ੀ ਨੇ, ਲੋਕ ਛੱਡ ਦਿੰਦੇ ਨੇ। ਬਿਲਕੁਲ ਗਲਤ ਗੱਲ। ਵੇਖੋ, ਅਵਾਰਾ ਕੁੱਤਿਆਂ ਬਾਰੇ ਪਿਛਲੇ ਦਿਨੀ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ। ਉਦੋਂ ਵੀ ਕਈ ਲੋਕ ਰੌਲਾ ਪਾ ਕੇ ਬਹਿ ਗਏ, ਆਖੇ ਜੀ ਅਸੀਂ ਪਸ਼ੂ ਪ੍ਰੇਮੀ ਆ। ਇਹ ਕਿਹੜਾ ਪਸ਼ੂ ਪ੍ਰੇਮ ਡਰਾਮਾ ਹੈ? ਜਿਹੜਾ ਕੋਈ ਪਸ਼ੂ ਪ੍ਰੇਮੀ ਹੁੰਦਾ, ਉਹ ਫਿਰ ਉਹਨਾਂ ਨੂੰ ਆਪਦੇ ਘਰੇ ਰੱਖੇ। ਮੰਨ ਲਓ ਮੈਂ ਕਹਾਂ ਮੈਂ ਪਸ਼ੂ ਪ੍ਰੇਮੀ ਬੜਾ, ਤੇ ਮੈਂ ਉਹਨਾਂ ਅਵਾਰਾ ਪਸ਼ੂਆਂ ਦੇ ਵਿੱਚੋਂ ਕੋਈ ਵੀ ਪਸ਼ੂ ਆਪਦੇ ਘਰੇ ਲਿਜਾ ਕੇ ਨਾ ਰੱਖਾਂ, ਉਹਨਾਂ ਦੀ ਘਰ ਲਿਜਾ ਕੇ ਸੇਵਾ ਨਾ ਕਰਾਂ, ਉਹ ਮੈਂ ਗੱਲੀਂ ਬਾਤੀਂ ਉੱਤੋਂ ਉੱਤੋਂ ਪ੍ਰੇਮੀ ਪਸ਼ੂ ਪ੍ਰੇਮੀ ਬਣਿਆ ਫਿਰਾਂ, ਮਹੀਨੇ ਦੇ ਵਿੱਚ ਕਦੇ ਕਦਾਈ ਐਵੇਂ ਵਿਖਾਵਾ ਫੋਟੋ ਖਿੱਚਣ ਦੇ ਲਈ ਮੈਂ ਜਾ ਕੇ ਚਾਰ ਰੋਟੀਆਂ ਅਵਾਰਾ ਕੁੱਤਿਆਂ ਨੂੰ ਪਾਤੀਆਂ, ਉਹਨੂੰ ਪਾਤੀਆਂ, ਉਹਨੂੰ ਪਾਤੀਆਂ, ਇਹ ਕੋਈ ਗੱਲ ਬਣਦੀ ਹੈ? ਤਾਂ ਸੁਪਰੀਮ ਕੋਰਟ ਦਾ ਵੱਡਾ ਫੈਸਲਾ ਕੁਝ ਲੋਕਾਂ ਨੇ ਵਾਪਸ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਕੁੱਤਿਆਂ ਬਾਰੇ, ਅਵਾਰਾ ਕੁੱਤਿਆਂ ਨੂੰ ਮਤਲਬ ਰੱਖਣ ਬਾਰੇ ਆਇਆ ਸੀਗਾ ਕਿ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ, ਸੜਕਾਂ ਤੋਂ ਹਟਾਇਆ ਜਾਵੇ। ਹੁਣ ਜਿਹੜੇ ਪੰਜਾਬ ਔਰ ਪੂਰੇ ਦੇਸ਼ ਦੀਆਂ ਸੜਕਾਂ ਤੇ ਅਵਾਰਾ ਪਸ਼ੂ ਫਿਰਦੇ ਨੇ, ਇਹਨਾਂ ਨੂੰ ਕੰਟਰੋਲ ਕਰਨਾ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ। ਮੁੱਖ ਮੰਤਰੀ ਭਗਵੰਤ ਮਾਨ ਫੋਰਟਿਸ ਹਸਪਤਾਲ ਵੀ ਜਾ ਕੇ ਆਏ ਰਾਜਵੀਰ ਜਵੰਦਾ ਕੋਲੇ, ਉੱਥੇ ਹੋਰ ਵੀ ਗੱਲਾਂ ਕਰ ਆਏ, ਪਰ ਇਹਨਾਂ ਅਵਾਰਾ ਪਸ਼ੂਆਂ ਨੂੰ ਅੱਜ ਤੋਂ ਬਾਅਦ ਸੜਕਾਂ ਤੇ ਨਹੀਂ ਦਿਖਣ ਦਿੱਤਾ ਜਾਏਗਾ, ਇਹ ਵਾਅਦਾ ਤੇ ਇਹ ਦਾਅਵਾ ਉਹਨਾਂ ਲੋਕਾਂ ਨਾਲ ਨਹੀਂ ਕੀਤਾ। ਫਿਰ ਮਰ ਚੁੱਕੇ, ਦੁਨੀਆ ਤੋਂ ਜਾ ਚੁੱਕੇ ਲੋਕਾਂ ਦੇ ਮਨਪਸੰਦ ਗਾਇਕ ਰਾਜਵੀਰ ਜਵੰਦਾ ਦੇ ਅੰਤਮ ਸੰਸਕਾਰ ਤੇ ਵੀ ਮੁੱਖ ਮੰਤਰੀ ਆਏ, ਉੱਥੇ ਵੀ ਅਫਸੋਸ ਦੇ ਸ਼ਬਦ ਪ੍ਰਗਟ ਕਰਕੇ ਤਾਂ ਚੱਲਦੇ ਬਣੇ, ਪਰ ਇਹ ਗਰੰਟੀ ਨਹੀਂ ਦੇ ਸਕੇ ਕਿ ਅੱਜ ਤੋਂ ਬਾਅਦ ਤੁਹਾਨੂੰ ਸੜਕਾਂ ਸੁਰੱਖਿਅਤ ਤੇ ਬਿਲਕੁਲ ਸਾਫ਼ ਮਿਲਣਗੀਆਂ, ਉੱਥੇ ਕੋਈ ਅਵਾਰਾ ਪਸ਼ੂ ਅਸੀਂ ਨਹੀਂ ਰਹਿਣ ਦੇਵਾਂਗੇ।
ਉਸ ਤੋਂ ਬਾਅਦ ਜਵੰਦਾ ਤੋਂ ਬਾਅਦ ਜਿਹੜੇ ਕਿੰਨੇ ਐਕਸੀਡੈਂਟ ਇਕੱਲੇ ਪੰਜਾਬ 'ਚ ਹੋ ਗਏ, ਪੂਰੇ ਦੇਸ਼ ਦਾ ਪਤਾ ਨਹੀਂ ਕਿੰਨੇ ਕੁ ਹੋ ਗਏ ਹੋਣਗੇ ਅਵਾਰਾ ਪਸ਼ੂਆਂ ਨਾਲ। ਤਾਂ ਫਿਰ ਇਹ ਸਾਰੇ ਕੁਛ ਦਾ ਨਤੀਜਾ ਕੀ ਨਿਕਲ ਰਿਹਾ? ਸਵਾਲ ਤਾਂ ਇੱਥੇ ਇਹ ਵੀ ਹੈ ਕਿ ਬਹੁਤ ਸਾਰੇ ਉਹ ਵੱਡੇ ਗਾਇਕ ਜਿਹੜੇ ਰਾਜਵੀਰ ਜਵੰਦਾ ਦੀ ਮੌਤ ਦੇ ਉੱਪਰ ਬੜਾ ਅਫਸੋਸ ਪ੍ਰਗਟ ਕਰਦੇ ਨਜ਼ਰ ਆਏ, ਉਹ ਗਾਇਕਾਂ ਨੂੰ ਪੂਰਾ ਪੰਜਾਬ, ਪੂਰਾ ਦੇਸ਼ ਜਾਣਦਾ। ਜੇ ਉਹ ਮੁੱਦਾ ਚੁੱਕਣ, ਆਵਾਜ਼ ਉਠਾਉਣ ਤਾਂ ਮੁੱਦਾ ਵੱਡਾ ਬਣ ਸਕਦਾ, ਪਰ ਉਹ ਆਪਣੇ ਪ੍ਰੋਫਿਟਾਂ ਮਾਰੇ, ਮੈਂ ਸਿੱਧੇ ਰੂਪ 'ਚ ਬਿਨਾਂ ਝਿਜਕ ਤੋਂ ਕਹਾਂਗਾ ਕਿ ਜਾਣ ਕੇ ਨਹੀਂ ਬੋਲਦੇ, ਸਿੱਧੇ ਰੂਪ 'ਚ ਉਹਨਾਂ ਨੂੰ ਮੋਰਚਾ ਲਾਉਣਾ ਚਾਹੀਦਾ ਸੀ, ਇਸ ਮੁੱਦੇ ਤੇ ਸਮਾਜ ਦੀ ਅਗਵਾਈ ਕਰਨੀ ਚਾਹੀਦੀ ਸੀ। ਹੋਰ ਸੈਂਕੜੇ ਮੁੱਦੇ ਆ ਪੰਜਾਬ ਦੇ ਜਿਨ੍ਹਾਂ ਦੇ ਉੱਪਰ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਬੇਰੁਜ਼ਗਾਰਾਂ, ਨੌਜਵਾਨਾਂ ਤੇ ਔਰਤਾਂ ਦੀਆਂ ਜਥੇਬੰਦੀਆਂ ਅਗਵਾਈ ਕਰਦੀਆਂ ਨੇ। ਪਰ ਹੁਣ ਜਦ ਇੱਕ ਨਾਮਵਰ ਗਾਇਕ ਦੀ ਜਾਨ ਚਲੀ ਗਈ ਤਾਂ ਗਾਇਕਾਂ ਭਰਾਵਾਂ ਨੂੰ ਅੱਗੇ ਆਉਣਾ ਚਾਹੀਦਾ ਸੀ ਔਰ ਮੋਰਚਾ ਲਾਉਣਾ ਚਾਹੀਦਾ ਸੀ, ਪਰ ਉਹ ਨਹੀਂ ਬੋਲੇ, ਚੁੱਪ ਵੱਟ ਗਏ। ਕੁਝ ਇੱਕਾ ਦੁੱਕਾ ਗਾਇਕਾਂ ਨੇ ਕੁਝ ਚੈਨਲਾਂ ਤੇ ਮਾੜੀ ਮਾੜੀ ਗੱਲ ਕੀਤੀ ਹੈ, ਪਰ ਜਿਸ ਤਰੀਕੇ ਨਾਲ ਮੈਨੂੰ ਲੱਗਦਾ ਸੀ ਕਿ ਹੁਣ ਤਾਂ ਇਹ ਸਿੰਗਰ ਸਾਹਮਣੇ ਆਉਣਗੇ, ਭਾਈ ਪਿਆਰ ਬਹੁਤ ਸੀ ਰਾਜਵੀਰ ਜਵੰਦਾ ਨਾਲ, ਕਈ ਤਾਂ ਉੱਥੇ ਬੜਾ ਰੋਏ ਨੇ, ਪਰ ਕੀ ਬੜਾ ਰੋ ਕੇ ਰਾਜਵੀਰ ਜਵੰਦਾ ਸਾਹਿਬ ਵਾਪਸ ਆ ਜਾਣਗੇ ਜਾਂ ਫਿਰ ਫਿਰ ਅੱਗੇ ਤੋਂ ਘਟਨਾਵਾਂ ਰੁਕ ਜਾਣਗੀਆਂ? ਦੇਖੋ, ਰੋਣਾ ਇੱਕ ਕੁਦਰਤੀ ਜਜ਼ਬਾਤ ਹੈ, ਸ਼ਾਇਦ ਮੈਂ ਵੀ ਰੋਇਆ ਹੋਊਂਗਾ, ਪਰ ਉਸ ਤੋਂ ਅੱਗੇ ਵੀ ਤਾਂ ਤੁਰਨਾ ਚਾਹੀਦਾ ਨਾ। ਹੁਣ ਜਿਸ ਤਰ੍ਹਾਂ ਆ ਨਵੀਆਂ ਨਵੀਆਂ ਗੱਲਾਂ, ਨਵੇਂ ਨਵੇਂ ਸਵਾਲ ਆ ਰਹੇ ਨੇ, ਐਡਵੋਕੇਟ ਨਵਕਿਰਨ ਹਾਈ ਕੋਰਟ ਇਹ ਮਸਲਾ ਲੈ ਕੇ ਗਏ ਨੇ। ਇੱਕ ਪਾਸੇ ਹਾਈ ਕੋਰਟਾਂ ਤੇ ਸੁਪਰੀਮ ਕੋਰਟਾਂ 'ਚ ਇਸ ਮਾਮਲੇ ਦੇ ਉੱਪਰ ਜਿਹੜਾ ਉਹ ਕੇਸ ਚੱਲਣਾ ਚਾਹੀਦਾ, ਮਾਮਲਾ ਉੱਠਣਾ ਚਾਹੀਦਾ, ਪਰ ਦੂਜੇ ਪਾਸੇ ਜਿਹੜੇ ਸਮਾਜ ਦੇ ਆਮ ਲੋਕ ਨੇ ਉਹਨਾਂ ਨੂੰ ਵੀ ਇਸ ਮੁੱਦੇ ਤੇ ਅੱਗੇ ਆ ਕੇ ਲਾਜ਼ਮੀ ਬੋਲਣਾ ਚਾਹੀਦਾ। ਤੇ ਜੇ ਅੱਜ ਨਾ ਬੋਲਾਂਗੇ ਤਾਂ ਇਸੇ ਤਰ੍ਹਾਂ ਇਹ ਜਿਹੜੀਆਂ ਜਾਨਾਂ ਨੇ ਉਹ ਜਾਂਦੀਆਂ ਰਹਿਣਗੀਆਂ। ਹੁਣ ਤੱਕ ਅਵਾਰਾ ਪਸ਼ੂਆਂ ਦੇ ਨਾਲ ਪੂਰੇ ਦੇਸ਼ ਦੇ ਵਿੱਚ ਲੱਖਾਂ ਮੌਤਾਂ ਹੋ ਚੁੱਕੀਆਂ ਨੇ। ਮੋਟਰਸਾਈਕਲਾਂ, ਸਕੂਟਰਾਂ, ਕਾਰਾਂ, ਜੀਪਾਂ, ਬੱਸਾਂ, ਟਰੱਕਾਂ ਦੇ ਲੱਖਾਂ ਐਕਸੀਡੈਂਟ ਅਵਾਰਾ ਪਸ਼ੂਆਂ ਨੇ ਕਰਾਏ ਨੇ। ਅੱਜ ਵੀ ਇਹ ਸਥਿਤੀ ਇਸੇ ਤਰ੍ਹਾਂ ਬਰਕਰਾਰ ਹੈ ਤੇ ਜਿੰਨਾ ਟਾਈਮ ਸਰਕਾਰਾਂ ਕੁਝ ਨਹੀਂ ਕਰਨਗੀਆਂ, ਓਨਾ ਟਾਈਮ ਕੁਝ ਨਹੀਂ ਹੋਣਾ। ਆਮ ਲੋਕ ਤਾਂ ਮੈਨੂੰ ਲੱਗਦਾ ਜੇਕਰ ਇਹਨਾਂ ਅਵਾਰਾ ਪਸ਼ੂਆਂ ਨੂੰ ਹਟਾਉਣਾ ਚਾਹਣ ਤਾਂ ਨਾ ਆਮ ਕਿਸੇ ਇੱਕ ਦੋ ਚਾਰ ਘਰਾਂ ਦੇ ਵੱਸ ਦੀ ਗੱਲ ਹੈ ਤੇ ਨਾ ਹੀ ਉਹਨਾਂ ਨੂੰ ਕਿਸੇ ਨੇ ਹਟਾਉਣ ਦੇਣਾ। ਆ ਪਸ਼ੂ ਪ੍ਰੇਮੀ ਨਹੀਂ ਮਾਣ, ਪਸ਼ੂ ਪ੍ਰੇਮ ਹੋਣਾ ਬੜੀ ਵਧੀਆ ਗੱਲ ਹੈ, ਪਰ ਇਨਸਾਨੀਅਤ ਪ੍ਰੇਮ ਹੋਣਾ ਵੀ ਚਾਹੀਦਾ ਨਾ।
ਪਸ਼ੂਆਂ ਨੂੰ ਕੀ ਪਸ਼ੂਆਂ ਨੂੰ ਅਵਾਰਾ ਸੜਕਾਂ ਤੇ ਘੁੰਮਦੇ ਵੇਖਣਾ, ਉਹਨਾਂ ਭੁੱਖਿਆਂ ਨੂੰ ਲਿਫਾਫੇ ਖਾਂਦੇ ਵੇਖਣਾ ਔਰ ਉਹਨਾਂ ਨੂੰ ਵੱਡੇ ਵਹੀਕਲਾਂ 'ਚ ਵੱਜ-ਵੱਜ ਕੇ ਮਰਦੇ ਤੇ ਮਾਰਦੇ ਵੇਖਣਾ, ਕੀ ਇਹ ਪਸ਼ੂ ਪ੍ਰੇਮ ਹੈ? ਮੈਨੂੰ ਲੱਗਦਾ ਇਹ ਇੱਕ ਮਾਨਸਿਕ ਰੋਗ ਹੈ, ਇਹ ਪਸ਼ੂ ਪ੍ਰੇਮ ਨਹੀਂ ਹੈ। ਪਸ਼ੂ ਪ੍ਰੇਮ ਤਾਂ ਸਗੋਂ ਇਹ ਮੰਗ ਕਰੇਗਾ ਕਿ ਭਾਈ ਇਹਨਾਂ ਨੂੰ ਜਲਦੀ ਤੋਂ ਜਲਦੀ ਕਿਸੇ ਸੁਰੱਖਿਅਤ ਥਾਂ ਦੇ ਉੱਪਰ ਰੱਖਿਆ ਜਾਵੇ ਤਾਂ ਕਿ ਨਾ ਇਹ ਮਰਨ ਨਾ ਇਹ ਮਾਰਨ। ਪਰ ਪਤਾ ਨਹੀਂ ਇਹ ਕਿਹੋ ਜਿਹਾ ਅਜੀਬ ਪਸ਼ੂ ਪ੍ਰੇਮ ਹੈ ਜਿਹੜਾ ਇਹ ਚਾਹੁੰਦਾ ਕਿ ਉਹਨਾਂ ਦਾ ਅਵਾਰਾ ਕੁੱਤੇ ਹੋਣ, ਅਵਾਰਾ ਦੂਜੇ ਪਸ਼ੂ ਹੋਣ, ਵੀ ਉਹਨਾਂ ਨੂੰ ਕਿਤੇ ਨਾ ਲੈ ਕੇ ਜਾਓ, ਉੱਥੇ ਹੀ ਮਰਨ ਮਾਰਨ ਲਈ ਛੱਡ ਦਿਓ। ਇਸ ਪਸ਼ੂ ਪ੍ਰੇਮ ਨਾਲ ਮੈਂ ਨਹੀਂ ਸਹਿਮਤ। ਸੋ ਹੁਣ ਜਿਹੜੇ ਐਡਵੋਕੇਟ ਹੈ, ਉਹਨਾਂ ਨੇ ਕਿਹਾ ਕਿ ਅਸੀਂ ਇਸ ਮਾਮਲੇ ਨੂੰ ਹਾਈ ਕੋਰਟ ਲੈ ਕੇ ਜਾਵਾਂਗੇ, ਹਾਈ ਕੋਰਟ ਦੇ ਵਿੱਚ ਇਹ ਮਾਮਲੇ ਨੂੰ ਵੱਖਰੇ ਤੌਰ ਤੇ ਉਠਾਇਆ ਜਾਏਗਾ। ਵੇਖਣਾ ਇਹ ਹੈ ਕਿ ਹਿਮਾਚਲ, ਹਰਿਆਣਾ ਤੇ ਪੰਜਾਬ, ਇਹ ਤਿੰਨਾਂ ਸਟੇਟਾਂ ਚੋਂ ਕਿਹੜੀ ਸਟੇਟ ਸਭ ਤੋਂ ਪਹਿਲਾਂ ਪਹਿਲ ਕਰਕੇ ਇਹਨਾਂ ਅਵਾਰਾ ਪਸ਼ੂਆਂ ਨੂੰ ਕਿਸੇ ਸੁਰੱਖਿਅਤ ਜਗ੍ਹਾ ਤੇ ਟਿਕਾਣੇ ਲਾਉਣ ਦਾ ਪ੍ਰਬੰਧ ਕਰਦੀ ਹੈ ਕਿ ਜਾਂ ਫਿਰ ਸਾਰੀਆਂ ਗੱਲਾਂ ਬਾਤਾਂ ਹੀ ਰਹਿ ਜਾਣਗੀਆਂ। ਰਾਜਵੀਰ ਜਵੰਦਾ ਨੇ ਬਹੁਤ ਲੋਕਾਂ ਨੂੰ ਦਰਦ ਦਿੱਤਾ। ਰਾਜਵੀਰ ਜਵੰਦਾ ਦੀ ਮੌਤ ਨੇ ਇੱਕ ਤਰ੍ਹਾਂ ਕਰੋੜਾਂ ਲੋਕਾਂ ਨੂੰ ਅੰਦਰ ਤੱਕ ਝੰਜੋੜਿਆ। ਰਾਜਵੀਰ ਜਵੰਦਾ ਇੱਕ ਜਿੱਥੇ ਬਹੁਤ ਵਧੀਆ ਗਾਇਕ ਸੀ, ਉੱਥੇ ਇਨਸਾਨ ਵਜੋਂ ਵੀ ਉਹ ਸੱਚਮੁੱਚ ਬਹੁਤ ਵਧੀਆ ਸੀ। ਫੁਕਰੀਆਂ ਚੱਕਵੀਆਂ ਗੱਲਾਂ ਨਹੀਂ ਕਰਦਾ ਸੀ। ਸੋਹਣੇ ਸੁੰਦਰ ਸਕੂਨਦਾਇਕ ਗੀਤ ਰਾਜਵੀਰ ਜਵੰਦਾ ਨੇ ਗਾਏ ਨੇ। ਕੋਈ ਵੀ ਫੁਕਰਾ ਚੱਕਵਾਂ ਗੀਤ ਨਹੀਂ ਗਾਇਆ। ਹਰ ਗੀਤ ਦੇ ਵਿੱਚ ਕੋਈ ਨਾ ਕੋਈ ਚੰਗਾ ਤੱਤ ਮੌਜੂਦ ਸੀਗਾ। ਔਰ ਜਿਵੇਂ ਇੱਕ ਦੌਰ ਇਸ ਗਾਇਕੀ ਦਾ ਚੱਲਿਆ ਪਿਛਲੇ ਪੰਜ ਛੇ ਸਾਲਾਂ ਦੇ ਵਿੱਚ, ਜਿਹਦੇ 'ਚ ਸਿਰਫ ਫੁਕਰੀਆਂ, ਧਮਕੀਆਂ, ਪਾਡੀਆਂ ਇਹ ਹੀ ਕੀਤੀਆਂ ਗਈਆਂ, ਪਰ ਰਾਜਵੀਰ ਜਵੰਦਾ ਗਾਇਕੀ ਦੇ ਉਸ ਟ੍ਰੈਂਡ ਦਾ ਸ਼ਿਕਾਰ ਨਹੀਂ ਸੀ ਹੋਇਆ। ਸੋ ਇਹ ਸਾਰੇ ਕੁਝ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਲਿਖ ਸਕਦੇ ਹੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰੇ।